ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ Sangram TV ਦੇ ਸਮੂਹ ਦਰਸ਼ਕਾਂ ਨੂੰ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਅਸੀਂ ਸਮਝਦੇ ਹਾਂ ਕਿ ਜਿੱਥੇ ਅੱਜ ਬਹੁਤ ਸਾਰੇ ਲੋਕ ਸਾਰੀ ਦੁਨੀਆ ਦੇ ਵਿੱਚ ਗੁਰੂ ਸਾਹਿਬ ਨੂੰ ਆਪਣੇ ਆਪਣੇ ਤਰੀਕੇ ਨਾਲ ਯਾਦ ਕਰ ਰਹੇ ਨੇ, ਕੋਈ ਬਹੁਤ ਬੜੇ ਧਾਰਮਿਕ ਜਿਹੜੇ ਹੈ ਉਹ ਪ੍ਰੋਸੈਸ਼ਨ ਕੱਢੇ ਜਾ ਰਹੇ ਹੈ, ਕਿਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਹੈ, ਕਿਤੇ ਲੰਗਰ ਵਰਤਾਏ ਜਾ ਰਹੇ ਹੈ, ਕਿਤੇ ਹੋਰ ਅੱਡ ਅੱਡ ਤਰ੍ਹਾਂ ਨਾਲ ਯਾਦ ਕਰਿਆ ਜਾ ਰਿਹਾ ਹੈ। ਉਹਨਾਂ ਸਾਰਿਆਂ ਨੂੰ ਅਸੀਂ ਸਲਾਮਤਾਂ ਕਰਦੇ ਹਾਂ, ਪਰ ਸਾਨੂੰ ਐਂ ਲੱਗਦਾ ਹੈ ਵੀ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਕਿਤੇ ਨਾ ਕਿਤੇ ਅਸੀਂ ਆਪਣੇ ਆਪ ਨੂੰ ਅੰਦਰੋਂ ਝਾਤੀ ਵੀ ਮਾਰੀਏ ਕਿ ਅਸੀਂ ਜੋ ਗੁਰੂ ਸਾਹਿਬਾਨ ਨੇ ਸਾਨੂੰ ਦੱਸਿਆ ਕਿਹਾ ਉਹਦੇ 'ਤੇ ਕਿੰਨਾ ਕੁ ਖਰਾ ਉਤਰਦੇ ਹਾਂ, ਇਹ ਵੀ ਨਾਲ ਕਰ ਲਈਏ ਤਾਂ ਬਹੁਤ ਚੰਗੀ ਗੱਲ ਹੈਗੀ ਹੈ। ਗੁਰੂ ਸਾਹਿਬਾਨ ਜਿਹੜੇ ਹੈ ਉਹਨਾਂ ਨੂੰ ਇੱਕ ਬਹੁਤ ਵੱਡਾ ਵਿਦਵਾਨ ਦੇ ਤੌਰ 'ਤੇ ਵੀ ਦੇਖਿਆ ਜਾ ਸਕਦਾ ਹੈ, ਇੱਕ ਬਹੁਤ ਵੱਡੇ ਰਾਜਨੀਤੀਵਾਨ ਦੇ ਤੌਰ 'ਤੇ ਦੇਖਿਆ ਜਾ ਸਕਦਾ ਹੈ, ਇੱਕ ਬਹੁਤ ਵੱਡੇ ਯੁੱਧ ਨੀਤਿਕ ਨੇਤਾ ਵਜੋਂ ਦੇਖਿਆ ਜਾ ਸਕਦਾ ਹੈ ਅਤੇ ਇੱਕ ਬਹੁਤ ਵੱਡੇ ਜਿਹੜੇ ਹੈਗੇ ਹੈ ਕਲਮ ਦੇ ਧਨੀ ਉਹਨਾਂ ਦੇ ਤੌਰ 'ਤੇ ਦੇਖਿਆ ਜਾ ਸਕਦਾ ਹੈ। ਗੁਰੂ ਸਾਹਿਬ ਨੇ ਜਿੱਥੇ ਮਨੁੱਖਾਂ ਦੇ ਵਿੱਚ ਇੱਕ ਦੂਜੇ ਦੇ ਵਿੱਚ ਕੋਈ ਨਫ਼ਰਤ ਨਹੀਂ ਕੀਤੀ, ਨਾ ਜ਼ਾਤ ਦੀ, ਨਾ ਧਰਮ ਦੀ, ਨਾ ਮਜ਼ਹਬ ਦੀ, ਨਾ ਇਲਾਕੇ ਦੀ, ਬਲਕਿ ਉਹਨਾਂ ਨੇ ਤਾਂ ਜਿਹੜੇ ਦਸਮ ਗ੍ਰੰਥ ਹੈ ਉਹਦੇ ਵਿੱਚ ਜੋ ਲਿਖਿਆ ਤੁਹਾਡੇ ਨਾਲ ਥੋੜ੍ਹੀ ਕੁ ਦੇਰ ਨੂੰ ਸਾਂਝੀ ਕਰਦਾ ਵੀ ਉਹ ਤਾਂ ਸਾਰੇ ਮਨੁੱਖਾਂ ਨੂੰ ਇੱਕ ਬਰਾਬਰ ਮੰਨ ਰਹੇ ਹੈ। ਉਹ ਤਾਂ ਜਿਹੜੇ ਸਾਹਮਣੇ ਤੁਹਾਡੇ 'ਤੇ ਤੀਰ ਚਲਾ ਰਹੇ ਹੈ, ਤਲਵਾਰਾਂ ਚਲਾ ਰਹੇ ਹੈ, ਤੁਹਾਨੂੰ ਮਾਰ ਰਹੇ ਹੈ ਬੰਦਿਆਂ ਨੂੰ, ਉਹਨਾਂ ਨੂੰ ਵੀ ਆਪਣੇ ਦੁਸ਼ਮਣ ਨਹੀਂ ਮੰਨਦੇ ਹੈ। ਅਤੇ ਭਾਈ ਕਨ੍ਹਈਆ ਜੀ ਇਸ ਗੱਲ ਦੀ ਬਹੁਤ ਵੱਡੀ ਉਦਾਹਰਨ ਨੇ। ਉਹਨਾਂ ਲਈ ਕੋਈ ਉੱਚੀ ਨੀਚੀ ਜਾਤ ਦਾ ਬੰਦਾ ਨਹੀਂ, ਅਤੇ ਉਹ ਤਾਂ ਜਿਹੜੇ ਰੰਗਰੇਟੇ ਗੁਰੂ ਕੇ ਬੇਟੇ ਉਹਨਾਂ ਨੂੰ ਵੀ ਹਿੱਕ ਨਾਲ ਲਾਉਂਦੇ ਹੈ। ਅਤੇ ਉਹਨਾਂ ਦੇ ਬਹੁਤ ਸਾਰੇ ਮੁਰੀਦ ਅੱਡ ਅੱਡ ਧਰਮਾਂ 'ਚ, ਮੁਸਲਮ ਮੁਸਲਮਾਨ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ, ਹਿੰਦੂਆਂ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਅਤੇ ਸਿੱਖਾਂ ਦੇ ਵਿੱਚ ਤਾਂ ਹੈ ਹੀ ਹੈ ਸੀ। ਬਹੁਤ ਵੱਡੀ ਮੁਰੀਦ ਮੁਰੀਦ ਸੀਗੇ ਅਤੇ ਆਪਣੀ ਜਾਨ ਜਿਹੜੀ ਹੈ ਉਹ ਜ਼ੋਖਮ 'ਚ ਪਾ ਕੇ ਉਹ ਗੁਰੂ ਸਾਹਿਬ ਦੇ ਨਾਲ ਖੜ੍ਹਦੇ ਸੀਗੇ।
ਇਹ ਅਸੀਂ ਦੇਖਦੇ ਹਾਂ ਇਹਨਾਂ ਗੱਲਾਂ ਨੂੰ। ਇੱਕ ਹੋਰ ਗੱਲ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਪੈਰੋਕਾਰ ਕਹਾਉਂਦੇ ਹੈ, ਨਿਮਰਤਾ ਸਹਿਤ ਉਹਨਾਂ ਤੋਂ ਖਿਮਾ ਚਾ ਮੰਗਦੇ ਹੋਏ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਜੀ ਦਾ ਜਿੱਥੇ ਭੂਗੋਲਿਕ ਤੌਰ 'ਤੇ ਉਹ ਪਟਨਾ ਸਾਹਿਬ ਦੇ ਵਿੱਚ ਜਨਮ ਲੈਂਦੇ ਹੈ ਅਤੇ ਅਖੀਰ 'ਤੇ ਜਦੋਂ ਉਹ ਜਾਂਦੇ ਹੈ, ਜੋਤੀ ਜੋਤ ਸਮਾਉਂਦੇ ਹੈ, ਤਾਂ ਉਹ ਸ਼੍ਰੀ ਹਜ਼ੂਰ ਸਾਹਿਬ ਨੰਦੇੜ ਮਹਾਰਾਸ਼ਟਰ ਦੇ ਵਿੱਚ ਕਰਦੇ ਹੈ। ਸੋ ਗੁਰੂ ਸਾਹਿਬ ਦਾ ਜਿਹੜਾ ਕਰਮ ਖੇਤਰ ਹੈ ਉਹ ਵੀ ਇਕੱਲਾ ਪੰਜਾਬ ਨਹੀਂ, ਉਹ ਵੀ ਬਹੁਤ ਵੱਡਾ ਭਾਰਤ ਦਾ ਹਿੱਸਾ ਹੈਗਾ ਕਰਮ ਖੇਤਰ ਵਜੋਂ ਵੀ। ਜੋ ਉਹਨਾਂ ਦੀ ਵਿਚਾਰਧਾਰਾ ਦਾ ਖੇਤਰ ਹੈ ਉਹ ਸਾਰੀ ਵਿਚਾਰਧਾਰਾ ਮਨੁੱਖਤਾ ਦੀ ਵਿਚਾਰਧਾਰਾ ਹੈ, ਉਹਦੇ 'ਚ ਕੋਈ ਫਿਰਕਿਆਂ ਦੀ ਗੱਲ ਨਹੀਂ ਹੈ। ਇਸ ਕਰਕੇ ਜਦੋਂ ਅਸੀਂ ਗੁਰੂ ਸਾਹਿਬ ਦੀ ਫਿਲਾਸਫੀ ਦੀ ਗੱਲ ਕਰਾਂਗੇ ਤਾਂ ਸਾਨੂੰ ਸਮੁੱਚੀ ਮਾਨਵਤਾ ਨੂੰ ਧਿਆਨ 'ਚ ਰੱਖਣ ਦੀ ਲੋੜ ਹੈ। ਬੇਸ਼ੱਕ ਉਹਨਾਂ ਨੇ ਜਿਹੜੀਆਂ ਆਮ ਲਕੀਰਾਂ ਸਾਡੇ ਪਾਈਆਂ ਜਾਂਦੀਆਂ ਨੇ ਜਾਤਾਂ ਧਰਮਾਂ ਦੀਆਂ, ਉਹਨਾਂ ਨੂੰ ਤਾਂ ਬਿਲਕੁਲ ਨਹੀਂ ਮੰਨਿਆ, ਪਰ ਇੱਕ ਲਕੀਰ ਨੂੰ ਜ਼ਰੂਰ ਮੰਨਿਆ। ਉਹ ਲਕੀਰ ਹੈਗੀ ਹੈ ਜ਼ਾਲਮ ਅਤੇ ਮਜ਼ਲੂਮ ਦੀ। ਜਿਹੜਾ ਜ਼ਾਲਮ ਹੈ ਉਹਦੇ ਵਿਰੁੱਧ ਮਜ਼ਲੂਮ ਇਕੱਠੇ ਹੋ ਕੇ ਲੜਨ, ਮਜ਼ਲੂਮਾਂ ਦੀ ਏਕਤਾ ਹੋਵੇ, ਜਿਹਨੂੰ ਸਵਾ ਲੱਖ ਸੇ ਏਕ ਲੜਾਊਂ ਕਹਿ ਰਹੇ ਹਾਂ ਆਪਾਂ, ਉਹ ਉਹ ਜ਼ਰੂਰ ਉਹਨਾਂ ਨੇ ਕਹੀ ਹੈ। ਸਾਨੂੰ ਐਂ ਲੱਗਦਾ ਹੈ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਭਾਈ ਲਾਲੋ ਅਤੇ ਮਲਕ ਭਾਗੋ ਦੀ ਜਿਹੜੀ ਆਪਣੀ ਗੱਲ ਹੈ ਕਿ ਮਲਕ ਭਾਗੋ ਉਹਨਾਂ 'ਤੇ ਆਰਥਿਕ ਜ਼ੁਲਮ ਕਰਦਾ ਹੈ ਅਤੇ ਉਹਨਾਂ ਭਾਈ ਲਾਲੋਆਂ ਦੇ ਨਾਲ ਗੁਰੂ ਸਾਹਿਬ ਖੜ੍ਹਦੇ ਹੈ, ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ। ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜਿਆਂ ਦੇ ਉੱਤੇ ਆਰਥਿਕ ਦੇ ਨਾਲ ਨਾਲ ਰਾਜਨੀਤਿਕ ਜ਼ੁਲਮ ਵੀ ਹੁੰਦਾ ਹੈ, ਉੱਥੇ ਵੀ ਉਹ ਜ਼ਾਲਮ ਦੇ ਵਿਰੁੱਧ ਲੜਦੇ ਹੈ, ਮਜ਼ਲੂਮਾਂ ਦੇ ਹੱਕ 'ਚ ਖੜ੍ਹਦੇ ਹੈ। ਸੋ ਇਹ ਤਾਂ ਵੰਡ ਉਹਨਾਂ ਨੇ ਜ਼ਰੂਰ ਦੇਖੀ ਹੈ ਅਤੇ ਅਸੀਂ ਅੱਜ ਵੀ ਦੇਖਣਾ ਹੈਗਾ ਵੀ ਕੀ ਅਸੀਂ ਕਿੱਧਰਲੇ ਪਾਸੇ ਖੜ੍ਹੇ ਹਾਂ। ਇਹ ਸਾਨੂੰ ਅੱਜ ਦਾ ਸਾਡਾ ਸਵਾਲ ਨੇਗੇ ਵੀ ਅਸੀਂ ਜ਼ਾਲਮ ਦੇ ਨਾਲ ਖੜ੍ਹੇ ਹਾਂ ਕਿ ਮਜ਼ਲੂਮ ਦੇ ਨਾਲ ਖੜ੍ਹੇ ਹਾਂ। ਜੇ ਮਜ਼ਲੂਮ ਦੇ ਨਾਲ ਖੜ੍ਹੇ ਹਾਂ ਤਾਂ ਉਹਦੇ ਲਈ ਜਿਹੜੀ ਉਹਨਾਂ ਨੇ ਵੱਡੀ ਕੁਰਬਾਨੀ ਕੀਤੀ ਹੈ ਕਿ ਸਾਰਾ ਪਰਿਵਾਰ ਵਾਰ ਦਿੱਤਾ ਇਸ ਗੱਲ ਲਈ, ਆਪਣੇ ਚਾਰੋਂ ਸਾਹਿਬਜ਼ਾਦੇ, ਮਾਤਾ ਜੀ, ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਰੇ, ਅਤੇ ਉਹ ਜਿਹੜੇ ਹੈ ਅਸੀਂ ਵਾਰਦੇ ਹਾਂ ਜਾਂ ਨਾ ਵਾਰਦੇ ਹਾਂ, ਜਾਂ ਸਾਨੂੰ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਉਹੀ ਗੱਲਾਂ ਦੁਬਾਰਾ ਦੁਬਾਰਾ ਇਤਿਹਾਸ 'ਚ ਆਉਣ, ਪਰ ਜਦੋਂ ਕਿਤੇ ਕਿਸੇ ਵੀ ਤਰ੍ਹਾਂ ਦੀ ਛੋਟੀ ਮੋਟੀ ਕੋਈ ਕੁਰਬਾਨੀ ਦੀ ਲੋੜ ਪੈਂਦੀ ਹੈ, ਕੀ ਅਸੀਂ ਗੁਰੂ ਸਾਹਿਬ ਦੀ ਇਸ ਗੱਲ ਦੇ ਉੱਤੇ ਖੜ੍ਹਦੇ ਹਾਂ? ਇਹ ਸਾਨੂੰ ਵਿਚਾਰਨ ਦੀਆਂ ਲੋੜਾਂ ਹੈਗੀਆਂ ਨੇ। ਹੁਣ ਤੁਹਾਡੇ ਨਾਲ ਕੁਛ ਗੱਲਾਂ ਆਪਣੇ ਉਹਨਾਂ ਦੇ ਜਿਹੜਾ ਹੈ, ਇਹ ਇੰਨੀ ਵੱਡੀ ਕੁਰਬਾਨੀਆਂ ਕਰਨ ਤੋਂ ਬਾਅਦ, ਐਡੇ ਵੱਡੇ ਵਿਦਵਾਨ ਹੋਣ ਤੋਂ ਬਾਅਦ, ਐਡੇ ਵੱਡੇ ਕੁਰਬਾਨੀ ਦੇ ਪੁੰਜ ਹੋਣ ਤੋਂ ਬਾਅਦ ਉਹ ਕਿਹੜਾ ਮਨੁੱਖੀ ਗੁਣ ਹੈ ਜਿਹੜਾ ਉਹਨਾਂ ਦੇ ਵਿੱਚ ਹੈ ਨਹੀਂ ਸੀ? ਪਰ ਵਿਨਿਮਰਤਾ ਕਿੰਨੀ ਹੈ, ਉਹ ਲਿਖਦੇ ਹੈ, ਮੈਂ ਹੋ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਜਾਣੀ ਆਪਣੇ ਆਪ ਨੂੰ ਇੰਨਾ ਨਿਰਮਾਣ ਪੇਸ਼ ਕਰਦੇ ਹੈ। ਜਦੋਂ ਅਸੀਂ ਕਈ ਵਾਰ ਹੰਕਾਰ ਕਰਦੇ ਹਾਂ ਵੀ ਮੈਂ ਤਾਂ ਗੁਰੂ ਦਾ ਸਿੱਖ ਹਾਂ, ਤੇ ਹੰਕਾਰ ਮਾਣ ਕਰਨਾ ਵੱਖਰੀ ਗੱਲ ਹੈ। ਜਦੋਂ ਅਸੀਂ ਮਾਣ ਦੀ ਹੱਦ ਟੱਪ ਕੇ ਹੰਕਾਰ ਦੇ ਉੱਤੇ ਚੱਲ ਜਾਂਦੇ ਹਾਂ ਤਾਂ ਸਮਝ ਲਓ ਵੀ ਅਸੀਂ ਗੁਰੂ ਸਾਹਿਬ ਨੂੰ ਕਿਤੇ ਨਾ ਕਿਤੇ ਮੰਨ ਨਹੀਂ ਰਹੇ, ਕਿਤੇ ਨਾ ਕਿਤੇ ਉਹਨਾਂ ਦਾ ਨਿਰਾਦਰ ਕਰਦੇ ਹਾਂ, ਜਿਨ੍ਹਾਂ 'ਚ ਇੰਨੀ ਨਿਮਰਤਾ ਹੈ। ਉਹ ਹੋਰ ਕਹਿੰਦੇ ਹੈ, ਜੋ ਹਮਕੋ ਪਰਮੇਸ਼ਰ ਉਚਰੈ ਤੇ ਸਭ ਨਰਕ ਕੁੰਡ ਮੇ ਪਰੈ। ਉਹ ਇਹ ਵੀ ਕਹਿੰਦੇ ਹੈ। ਉਹ ਹੋਰ ਕਹਿੰਦੇ ਹੈ, ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ, ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਹ ਕਹਿੰਦੇ ਆ ਗੁਰੂ ਸਾਹਿਬ, ਸਾਰੇ ਮਾਨਸ ਦੀ ਮਾਨਸ ਕੀ ਜਾਤ ਇੱਕੋ ਹੀ ਹੈ ਸਾਰਿਆਂ ਦੀ। ਕਰਤਾ ਕਰੀਮ ਸੋਈ, ਰਾਜਕ ਰਹੀਮ ਓਈ, ਦੂਸਰੋ ਨਾ ਭੇਦ ਕੋਈ, ਭੂਲ ਭਰਮ ਮਾਨਿਓ ਮਾਨਬੋ। ਏਕੈ ਨੈਣ ਏਕੈ ਕਾਨ, ਏਕੈ ਦੇਹ ਏਕੈ ਬਾਨ, ਖਾਕ ਬਾਦ ਆਤਸ਼ ਔਰ ਆਬ ਕੋ ਰਲਾਓ ਹੈ। ਫਿਰ ਅੱਗੇ ਕਹਿੰਦੇ ਹੈ, ਅੱਲਾ ਅਭੇਖ ਸੇਈ ਪੁਰਾਣ ਔ ਕੁਰਾਨ ਸੇ ਓਈ, ਏਕ ਹੀ ਸਰੂਪ ਸਭੈ ਏਕ ਹੀ ਬਣਾਓ ਹੈ। ਸੋ ਗੁਰੂ ਸਾਹਿਬ ਨੇ ਅੱਡ ਅੱਡ ਧਰਮਾਂ ਨੂੰ, ਅੱਡ ਅੱਡ ਲੋਕਾਂ ਨੂੰ ਇਹੀ ਮੰਨਿਆ ਵੀ ਇਹ ਆ ਜਿਹੜੇ ਵੈਸੇ ਪੰਜ ਤੱਤ ਕਹਿੰਦੇ ਆ, ਉਹਨਾਂ ਨੇ ਚਾਰ ਲਿਖੇ ਆ, ਇਹ ਹਵਾ, ਪਾਣੀ, ਮਿੱਟੀ ਤੇ ਅੱਗ ਜਿਹੜੇ ਹੈ, ਖਾਕ ਬਾਦ ਆਤਸ਼ ਔਰ ਆਬ ਕੋ ਰਲਾਓ ਹੈ। ਸੋ ਗੁਰੂ ਸਾਹਿਬ ਜਿਹੜੇ ਹੈ ਉਹ ਕਹਿੰਦੇ ਸਾਰਿਆਂ ਦੇ ਇੱਕੋ ਜਿਹੇ ਨੱਕ ਹੈ, ਇੱਕੋ ਜਿਹੇ ਕੰਨ ਹੈ, ਸਾਰਾ ਕੁਝ ਇੱਕੋ ਜਿਹਾ ਹੈ, ਇਹਨਾਂ 'ਚ ਭੇਦ ਕਿਉਂ? ਜਿਹੜੇ ਗੁਰੂ ਸਾਹਿਬ ਦੀ ਬਾਣੀ ਨੂੰ ਸਹੀ ਅਰਥਾਂ 'ਚ ਜਾਂ ਉਹਨਾਂ ਦੀ ਫਿਲਾਸਫੀ ਨੂੰ ਸਮਝਦੇ ਹੈ, ਉਹ ਮਨੁੱਖ ਤੇ ਮਨੁੱਖ ਦੇ ਵਿੱਚ ਭੇਦ ਨਹੀਂ ਕਰਦੇ ਹੈਗੇ। ਸੋ ਇਸ ਫਿਲਾਸਫੀ ਤੋਂ ਬਾਅਦ ਅੱਗੇ ਆਪਾਂ ਆਉਂਦੇ ਹਾਂ, ਉਹ ਜ਼ਫਰਨਾਮਾ ਲਿਖਦੇ ਹੈ। ਜਿਹੜੀ ਆਮ ਦੁਨਿਆਵੀ ਸੋਚ ਹੈ ਵੀ ਉਹ ਉਹਨਾਂ ਦੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਹੈ, ਬਹੁਤ ਸਾਰੇ ਸਿੰਘ ਸ਼ਹੀਦ ਹੋ ਜਾਂਦੇ ਹੈ, ਮਾਤਾ ਜੀ ਚਲੇ ਜਾਂਦੇ ਹੈ ਤੇ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਉਹਨਾਂ ਦਾ ਛੁੱਟ ਜਾਂਦਾ ਹੈ। ਫਿਰ ਉਹ ਲੜਦੇ ਹੈ ਮਾਛੀਵਾੜੇ ਦੇ ਜੰਗਲ 'ਚ, ਜਿਹੜੇ ਹੈ ਉਹ ਸੂਲਾਂ ਦੇ ਉੱਤੇ ਸੌਂਦੇ ਹੈ। ਤੇ ਇਹ ਵੀ ਉਹ ਆਮ ਜਿਹੜਾ ਬੰਦਾ ਹੈਗਾ ਉਹ ਸੋਚਦਾ ਵੀ ਸ਼ਾਇਦ ਗੁਰੂ ਸਾਹਿਬ ਹਾਰ ਗਏ, ਪਰ ਨਹੀਂ।
ਉਹ ਜਿਹੜਾ ਜ਼ਫਰਨਾਮਾ ਲਿਖਦੇ ਹੈ ਔਰੰਗਜ਼ੇਬ ਨੂੰ, ਉਹ ਜਿੱਤਨਾਮਾ ਹੈ ਦਰਅਸਲ। ਉਹ ਜਿੱਤਨਾਮਾ ਕੀ ਹੈ ਵੀ ਉਹ ਉਹ ਜਿਹੜਾ ਉਹਨਾਂ ਦੀ ਕਲਮ ਦੇ ਵਿੱਚ ਇੱਕ ਤਾਂ ਜਾਨ ਇੰਨੀ ਹੈ ਵੀ ਉਹ ਜ਼ਫਰਨਾਮੇ ਦੀ ਜਿਹੜੀ ਸਾਰੀ ਭਾਸ਼ਾ ਹੈ ਉਹ ਬਹੁਤ ਹੀ ਕਮਾਲ ਦੀ ਉੱਚ ਦਰਜੇ ਦੀ ਕਵਿਤਾ ਹੈਗੀ ਹੈ, ਤੇ ਬਹੁਤ ਵੱਡੇ ਵੱਡੇ ਵਿਦਵਾਨ ਉਸ ਕਵਿਤਾ ਨੂੰ ਬਹੁਤ ਹੀ ਉੱਚ ਕੋਟੀ ਦੀ ਕਵਿਤਾ ਮੰਨਦੇ ਹੈ। ਤੇ ਜਦੋਂ ਇੱਕ ਸਾਡੇ ਪੰਜਾਬੀ ਦੇ ਨਾਟਕਕਾਰ ਹੋਏ ਆ ਡਾਕਟਰ ਹਰਚਰਨ ਸਿੰਘ ਜੀ, ਉਹਨਾਂ ਨੇ ਜ਼ਫਰਨਾਮਾ ਨਾਂ ਦਾ ਇੱਕ ਛੋਟਾ ਵਨ ਐਕਟ ਪਲੇ ਲਿਖਿਆ, ਇੱਕ ਇਕਾਂਗੀ ਲਿਖੀ ਹੈ, ਇੱਕ ਨਾਟਕ ਲਿਖਿਆ ਹੈਗਾ। ਉਸ ਨਾਟਕ ਦੇ ਵਿੱਚ ਉਹਨਾਂ ਨੇ ਉਸ ਔਰੰਗਜ਼ੇਬ ਦੀ ਜ਼ਫਰਨਾਮੇ ਤੋਂ ਬਾਅਦ ਦੀ ਜਿਹੜੀ ਮਨੋਦਸ਼ਾ ਹੈ ਉਹ ਦਰਸਾਈ ਹੈ। ਉਹਦੀ ਜਿਹੜੀ ਬੇਟੀ ਹੈ ਜ਼ੀਨਤ ਉਲ ਨਿਸ਼ਾ, ਉਹਦੀ ਬੇਟੀ ਹੈ, ਉਹਦੇ ਘਰ ਵਾਲੀ ਹੈ ਜਿਹੜੀ ਬੇਗਮ ਉਦੈਪੁਰੀ, ਉਹ ਤੇ ਉਹਦਾ ਉਹਦੇ ਦੂਜੇ ਸਹਾਇਕ ਉਹ ਦੇਖਦੇ ਹੈ ਵੀ ਕੀ ਕਿੰਨੀ ਬੁਰੀ ਹਾਲਤ ਹੈ। ਉਹਦੇ ਵਿੱਚ ਉਹ ਕਹਿੰਦੇ ਹੈ ਕਿ ਅਸੀਂ, ਔਰੰਗਜ਼ੇਬ ਕਹਿੰਦਾ ਹੈ, ਕਹਿੰਦਾ ਅੱਜ ਤੱਕ ਮੇਰੇ ਅਕੀਦੇ ਤੇ ਅਮਲਾਂ ਦੀ ਐਸੀ ਨਿਖੇਧੀ ਕਿਸੇ ਨੇ ਨਹੀਂ ਕੀਤੀ। ਜੰਗਾਂ ਲੜੀਆਂ ਨੇ, ਬੰਦੇ ਮਾਰੇ ਹੈ, ਹੇਰਾਫੇਰੀ ਕੀਤੀ ਹੋਊਗੀ ਇੱਧਰ ਉੱਧਰ ਜਾਣ ਦੀ ਜਾਂ ਨਾ ਜਾਣ ਦੀ, ਅਗਲਿਆਂ ਨੇ ਵੀ ਕੀਤੀ, ਅਸੀਂ ਵੀ ਕੀਤੀ, ਲੜਾਈ ਲੜੀ, ਬੰਦੇ ਮਰੇ ਮਾਰੇ, ਪਰ ਮੇਰਾ ਆਪਣਾ ਅਕੀਦਾ, ਮੇਰਾ ਧਰਮ, ਉਹਦੇ ਉੱਤੇ ਕੋਈ ਬੰਦਾ ਝੂਠੀਆਂ ਸੌਹਾਂ ਖਾ ਕੇ ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਚੋਂ ਕੱਢ ਦੇ, ਇਹ ਮੈਂ ਅੰਦਰ ਤੱਕ ਹਿੱਲ ਗਿਆ ਕਿ ਜਿਸ ਜਿਸ ਤੇ ਮੈਨੂੰ ਸਭ ਤੋਂ ਵੱਡੀ ਮੇਰੀ ਤਾਕਤ ਸੀ, ਮੇਰਾ ਧਰਮ, ਮੇਰਾ ਅਕੀਦਾ, ਉਹਦੀ ਜੜ੍ਹ ਹਿਲਾਤੀ ਗੁਰੂ ਸਾਹਿਬ ਨੇ ਜ਼ਫਰਨਾਮੇ ਨੇ। ਸੋ ਉਹਨਾਂ ਨੇ ਵਾਰ ਜਿਹੜਾ ਕੀਤਾ ਗੁਰੂ ਸਾਹਿਬ ਨੇ, ਕਲਮ ਦਾ ਵਾਰ, ਤਲਵਾਰ ਦੇ ਨਾਲ ਵੀ ਲੜੇ, ਕਲਮ ਨਾਲ ਵੀ ਲੜੇ। ਉਸ ਕਲਮ ਦੇ ਵਾਰ ਨੇ ਔਰੰਗਜ਼ੇਬ ਨੂੰ ਦਾ ਰੋਮ ਰੋਮ ਜ਼ਖਮੀ ਕਰ ਦਿੱਤਾ, ਉਹਦੀ ਰੂਹ ਰੂਹ ਤੱਕ ਜ਼ਖਮੀ ਕਰ ਦਿੱਤੀ। ਜੇ ਉਹ ਨਾਟਕ ਤੁਸੀਂ ਕਿਤੇ ਦੇਖੋ ਜਾਂ ਪੜ੍ਹੋ, ਤੁਸੀਂ ਵੀ ਆਪਣੇ ਹੰਝੂ ਨਹੀਂ ਰੋਕ ਸਕੋਗੇ ਕਿ ਗੁਰੂ ਸਾਹਿਬ ਦੀ ਕਿੱਡੀ ਵੱਡੀ ਗੱਲ ਹੈ। ਸੋ ਆਓ ਅਸੀਂ ਉਹ ਜਿਹੜੇ ਲੋਕ ਅੱਜ ਨਕਲੀ ਤੌਰ ਤੇ ਗੁਰੂ ਸਾਹਿਬ ਦਾ ਨਾਂ ਲੈਂਦੇ ਹੈ, ਕੋਈ ਵੀ ਧਰਮ ਨੂੰ ਆਪੋ ਆਪਣੀਆਂ ਰਸਮਾਂ ਰਵਾਜਾਂ ਤੇ ਉਹਨਾਂ ਮੁਤਾਬਕ ਕਰਨ ਦਾ ਪੂਰਾ ਅਧਿਕਾਰ ਹੈ। ਆ ਸਾਡੇ ਮਹਾਕੁੰਭ ਹੋ ਰਿਹਾ, ਮੋਦੀ ਜੀ ਕਹਿੰਦੇ ਸਭ ਤੋਂ ਵੱਡੀ ਏਕਤਾ ਦਾ ਕੁੰਭ ਹੈ, ਤੇ ਉੱਥੇ ਇੱਕ ਖਾਸ ਧਰਮ ਦੇ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਉਹ ਨਾ ਤਾਂ ਉੱਥੇ ਦੁਕਾਨਾਂ ਲਾਉਣ, ਨਾ ਉਹ ਉੱਥੇ ਜਿਹੜਾ ਕੋਈ ਟੈਕਸੀ ਚਲਾ ਕੇ ਲੈ ਕੇ ਆਉਣ। ਉਹਨਾਂ ਨੂੰ ਜਿਹੜੇ ਆ ਰਹੇ ਹੈ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਕੋਈ ਵੀ ਬੰਦਾ ਉਹ ਨਹੀਂ ਟੈਕਸੀ ਵਾਲਾ ਲੈ ਕੇ ਆਉਣਾ ਜਿਹੜਾ ਉਸ ਧਰਮ ਦਾ ਹੈਗਾ। ਤੇ ਦੂਜੇ ਬੰਨੇ ਗੁਰੂ ਸਾਹਿਬ ਦਾ ਉਸਤਤ ਗਾਇਨ ਵੀ ਸਾਰਿਆਂ ਤੋਂ ਉੱਚੀ ਆਵਾਜ਼ 'ਚ ਕਰਦੇ ਹੈ।
ਅਮਲ ਕੀ ਹੈ। ਜਿਨ੍ਹਾਂ ਦਾ ਅਮਲ ਹੋਰ ਹੈ, ਜਿਨ੍ਹਾਂ ਦਾ ਮਨ ਹੋਰ ਹੈ ਤੇ ਜਿਨ੍ਹਾਂ ਦੀ ਦੀ ਗੱਲਬਾਤ ਹੋਰ ਹੈ, ਦੋਸਤੋ, ਉਹ ਕਦੇ ਗੁਰੂ ਸਾਹਿਬ ਦੇ ਪੈਰੋਕਾਰ ਨਹੀਂ ਹੋ ਸਕਦੇ। ਉਹਨਾਂ ਨੂੰ ਪਛਾਣਨ ਦੀ ਲੋੜ ਹੈ। ਸਾਡੇ ਆਪਣੇ ਸਿੱਖ ਧਰਮ ਦੇ ਵਿੱਚ ਬੈਠੇ ਲੋਕ ਜਿਹੜੇ ਹੈ, ਜਿਹੜੇ ਜਿਨ੍ਹਾਂ ਦਾ ਅਮਲ ਇਸ ਵਿਚਾਰਧਾਰਾ ਨਾਲ ਮੇਲ ਨਹੀਂ ਖਾਂਦਾ, ਜਿਹੜੇ ਆਪ ਵੰਡਣਾ ਚਾਹੁੰਦੇ ਆ ਕਿਸੇ ਨਾ ਕਿਸੇ ਰੂਪ ਚ ਮਨੁੱਖਤਾ ਨੂੰ, ਉਹ ਸੱਚਮੁੱਚ ਹੀ ਗੁਰੂ ਦੇ ਪੈਰੋਕਾਰ ਨਹੀਂ। ਸਮੁੱਚੇ ਲੋਕਾਂ ਨੂੰ ਜਿਹੜੇ ਗੁਰੂ ਸਾਹਿਬ ਦੀ ਇਸ ਵਿਚਾਰਧਾਰਾ ਨੂੰ ਮੰਨਦੇ ਹੈ, ਉਹਨਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।